Welcome to our podcast. ਅੱਜ ਸਾਡੇ ਵਿੱਚ ਨੇ ਸੁਮਨ ਕਲਿਆਣ ਜੀ। ਅੱਜ ਉਹਨਾਂ ਨਾਲ ਅਸੀਂ ਗੱਲਬਾਤ ਗੱਲਬਾਤ ਕਰਾਂਗੇ। Welcome ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਲਈ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਗਾ।
ਨਹੀਂ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਲਈ ਇੰਨਾ ਕੀਮਤੀ ਸਮਾਂ ਕੱਢਿਆ। ਤੁਸੀਂ ਆਪਣੇ ਫੋਲੋਅਰਸ ਲਈ ਸਾਨੂੰ ਅੱਜ ਤੁਸੀਂ ਆਪਣੇ ਬਾਰੇ ਦੱਸੋ।
ਹਾਂਜੀ, ਫੋਲੋਅਰਸ ਵੈਸੇ ਮੈਨੂੰ ਇਹ ਕੰਮ ਤਿੰਨ ਚਾਰ ਸਾਲ ਤੋਂ ਹੋ ਗਿਆ ਕਰਦਿਆਂ ਨੂੰ।
ਹਾਂਜੀ।
ਪਹਿਲਾਂ ਮੈਂ ਇੱਕ ਟੀ ਵੀ ਰਿਐਲਿਟੀ ਸ਼ੋਅ ਦੇ ਵਿੱਚ ਕੰਮ ਕਰਦੀ ਸੀ, ਫਿਰ ਮੈਨੇ ਇੱਦਾਂ ਹੀ ਇੰਸਟਾ 'ਤੇ ਹੈ ਨਾ ਕੰਮ ਸਟਾਰਟ ਕੀਤਾ। ਤੁਸੀਂ ਅਕਸਰ ਦੇਖਦੇ ਹੋਣੇ ਇੱਕ
ਤੁਸੀਂ ਕਿਹੜਾ ਟੀਵੀ ਚੈਨਲ ਤੇ ਕੀਤੇ?
ਇੱਕ ਸ਼ੋਅ ਨਹੀਂ ਆਉਂਦਾ ਹੁੰਦਾ ਸੀਗਾ, ਸ਼ਾਇਦ ਡੀ ਡੀ ਪੰਜਾਬੀ ਚੈਨਲ 'ਤੇ ਆਉਂਦਾ ਹੁੰਦਾ ਸੀ ਉਹ।
ਓਕੇ।
ਉਹਦੇ ਵਿੱਚ ਮੈंने ਕਾਫੀ ਕੰਮ ਕੀਤਾ, ਮਤਲਬ ਪਹਿਲਾਂ ਉਹਦੇ ਵਿੱਚ ਮੈंने ਉਹ
ਐਜ਼ ਅ ਚਾਈਲਡ ਆਰਟਿਸਟ ਕੀਤਾ ਤੁਸੀਂ?
ਹਾਂ, ਉਹਦੇ ਵਿੱਚ ਮੈंने ਪਾਰਟੀਸਪੇਟ ਕੀਤਾ ਸੀਗਾ, ਮਤਲਬ ਡਾਂਸ ਦੇ ਵਿੱਚ ਕੈਟੇਗਰੀ ਦੇ ਵਿੱਚ।
ਹਾਂਜੀ।
ਉਸ ਤੋਂ ਬਾਅਦ ਮੈंने ਰੀਲਸ ਦਾ ਮੈंने ਕੀਤਾ ਕੰਮ ਸਟਾਰਟ ਹੈ ਨਾ, ਐਵੇਂ ਅੱਗੇ ਅੱਗੇ ਕੰਮ ਵੱਧਦਾ ਗਿਆ। ਤੁਸੀਂ ਅਕਸਰ ਇੱਕ ਗਗਨ ਲਖਾਰੀ ਮੁੰਡਾ ਛੋਟੇ ਜਿਹੇ ਹੈਗਾ, ਸ਼ਾਇਰੀ ਬੋਲਦਾ, ਛੋਟਾ ਜਿਹਾ ਹੈਗਾ, ਅਤੇ ਉਹ ਅਕਾਊਂਟ ਦੇ ਜਿਹੜੇ ਮੈਨੇਜਰ ਸੀਗੇ ਗਗਨ ਲਖਾਰੀ, ਉਹਨਾਂ ਨੇ ਮੇਰਾ ਕੰਮ ਜਿਹੜਾ ਸੀ ਇਹ ਸਟਾਰਟ ਕੀਤਾ ਸੀਗਾ ਰੀਲਸ ਦਾ। ਅਤੇ ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਮੈਂ ਜਿਹੜਾ ਵੀ ਕੁਛ ਹੈਗੀ ਅੱਜ ਉਹਨਾਂ ਦੇ ਕਰਕੇ ਆ। ਮੈਨੂੰ ਕੁਝ ਨਹੀਂ ਪਤਾ ਸੀਗਾ ਕਿੱਦਾਂ ਰੀਲਸ ਵਗੈਰਾ ਹੈ ਨਾ। ਚਲੋ ਮੈਂ ਇੱਕ ਉਹਨਾਂ ਨੂੰ ਆਪਣਾ ਗੁਰੂ ਹੀ ਮੰਨਦੀ ਹੈਗੀ ਹੈ ਨਾ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਤੱਕ ਲਿਆਤਾ।
ਤੁਹਾਨੂੰ ਕਿੰਨਾ ਟਾਈਮ ਹੋਇਆ ਆਪਣੀ ਰੀਲ ਸਟਾਰਟ ਕੀਤੇ ਹੋਏ?
ਰੀਲਸ ਮੈਨੂੰ ਹੋ ਗਿਆ ਵੈਸੇ ਮੈਨੂੰ ਦੋ ਤਿੰਨ ਸਾਲ ਤਾਂ ਹੋ ਹੀ ਗਏ ਮੈਨੂੰ ਰੀਲਸ ਵਗੈਰਾ ਦਾ ਕੰਮ ਕਰਦੇ ਨੂੰ।
ਓਕੇ।
ਹਾਂ, ਅਤੇ ਹੈ ਨਾ ਉਹਨਾਂ ਨੇ ਮੇਰਾ ਕੰਮ ਸਟਾਰਟ ਕੀਤਾ ਹੈ ਨਾ, ਇੱਦਾਂ ਇੱਦਾਂ। ਇਵਨ ਕਿ ਮੇਰੇ ਕੋਲ ਫੋਨ ਵੀ ਨਹੀਂ ਹੁੰਦਾ ਸੀ, ਮੈਂ ਉਹਨਾਂ ਦੇ ਫੋਨ 'ਚ ਹੀ ਹੈ ਨਾ ਵੀਡੀਓ ਵਗੈਰਾ ਸ਼ੂਟ ਕਰਦੀ। ਅਤੇ ਹੈ ਨਾ ਉਹਨਾਂ ਨੇ ਮੈਨੂੰ, ਮੈਂ ਅੱਜ ਕਹਿੰਦੀ ਹਾਂ ਵੀ ਉਹਨਾਂ ਦੀ ਵਜ੍ਹਾ ਕਰਕੇ ਮੈਂ ਇੱਥੇ ਬੈਠੀ ਹਾਂ, ਇੱਕ ਆਪਣੇ ਪੇਰੈਂਟਸ ਕਰਕੇ ਹੈ ਨਾ, ਜਿਨ੍ਹਾਂ ਨੇ ਮੈਨੂੰ ਇਹ ਕੰਮ ਦੇ ਵਿੱਚ ਪਾਇਆ ਹੈ ਨਾ।
ਹਾਂਜੀ। ਹਾਂਜੀ।
ਨਹੀਂ ਤੁਹਾਨੂੰ ਪਤਾ ਹੀ ਕਿਹੜਾ ਕਹਿੰਦਾ, ਪਿੰਡਾਂ ਦੇ ਵਿੱਚ ਤਾਂ ਵੈਸੇ ਵੀ ਲੋਕਾਂ ਦੀ ਜਿਹੜੀ ਸੋਚ ਹੈਗੀ ਅਤੇ ਕਹਿੰਦੇ ਨੇਗੇ ਵੀ ਹੈ ਨਾ।
ਹਾਂਜੀ। ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਹੈਗਾ ਜੀ ਤੁੰਗਾ ਕਲਾਰਾ, ਸੰਗਰੂਰ ਦੇ ਨੇੜੇ ਹੀ ਹੈ ਪਿੰਡ ਆਪਣਾ।
ਓਕੇ ਜੀ। ਸੰਗਰੂਰ ਦੇ ਨੇੜੇ ਆਪਣਾ ਪਿੰਡ ਹੈ, ਠੀਕ ਹੈ ਜੀ।
ਹਾਂਜੀ। ਅਤੇ ਇੱਦਾਂ ਇੱਦਾਂ ਆਪਾਂ ਨੇ ਜਦੋਂ ਕੰਮ ਸਟਾਰਟ ਕੀਤਾ, ਚਲੋ ਹੈ ਨਾ ਆਪਾਂ ਨੂੰ ਲੋਕ ਵੀ ਮਿਲੇ ਹੈ ਨਾ ਇੱਦਾਂ ਦੇ ਜਿਹੜੇ ਵਿੱਚ ਸਪੋਰਟ ਵਾਲੇ ਵੀ ਹੁੰਦੇ ਨੇ, ਵਿੱਚ ਹੈ ਨਾ ਲੱਤਾਂ ਖਿੱਚਣ ਵਾਲੇ ਵੀ ਹੈ ਨਾ।
ਹਾਂਜੀ।
ਤੁਹਾਨੂੰ ਪਤਾ ਹੀ ਆ ਜਦੋਂ ਵੀ ਆਪਾਂ ਕੋਈ ਕੰਮ ਸਟਾਰਟ ਕਰਦੇ ਹਾਂ, ਦੇਖੋ ਹੈ ਨਾ ਕੋਈ ਲੋਕ ਆਪਾਂ ਨੂੰ ਕਹਿੰਦੇ ਨੇ ਵੀ ਹਾਂ ਵਧੀਆ ਤੂੰ ਅੱਗੇ ਵਧ।
ਹਾਂਜੀ। ਲੋਕ ਇਹ ਬਹੁਤ ਕਹਿੰਦੇ ਨੇ ਕਿ ਵਿਹਲੇ ਨੇ, ਇੰਸਟਾ 'ਤੇ ਰੀਲਸ ਪਾਉਣ ਲੱਗ ਗਏ।
ਹਾਂਜੀ ਹਾਂ।
ਇਹ ਬਹੁਤ ਸੌਖੀਆਂ ਹੁੰਦੀਆਂ ਨੇ ਇੰਸਟਾ 'ਤੇ ਰੀਲਸ ਪਾਉਣੀਆਂ ਜੀ?
ਨਹੀਂ, ਮੈਨੂੰ ਤਾਂ ਲੱਗਦਾ ਜੀ, ਦੇਖੋ ਹੈ ਨਾ ਆਪਾਂ ਪਹਿਲਾਂ ਚੀਜ਼ ਬਣਾਉਂਦੇ ਹਾਂ।
ਇਸ 'ਚ ਆਪਾਂ ਨੂੰ ਕਿਸੇ ਮਿਹਨਤ ਦੀ ਲੋੜ ਨਹੀਂ ਹੈਗੀ।
ਨਹੀਂ ਜੀ, ਜਦੋਂ ਵੀ ਤੁਸੀਂ ਆਪ ਮੰਨੋਗੇ ਇਹ ਚੀਜ਼, ਤੁਸੀਂ ਆਪ ਮੰਨਦੇ ਹੋ ਇਹ ਚੀਜ਼, ਅਤੇ ਜਦੋਂ ਆਪਾਂ ਕੋਈ ਕੰਮ ਕਰਦੇ ਆਂਗੇ, ਆਪਾਂ ਨੂੰ ਪਹਿਲਾਂ ਮਿਹਨਤ ਤਾਂ ਕਰਨੀ ਪੈਂਦੀ ਆ।
ਹਾਂਜੀ।
ਹੁਣ ਜੇ ਆਪਾਂ ਕਹਿ ਦਈਏ ਆਪਣੇ ਕੋਲ ਸਭ ਕੁਝ ਬਣਿਆ ਬਣਾਇਆ ਮਿਲ ਜੇ ਹੈ ਨਾ, ਠੀਕ ਹੈ, ਜਦੋਂ ਵੀ ਆਪਾਂ ਕੋਈ ਕੰਮ ਕਾਰ ਕਰਦੇ ਆਪਾਂ ਨੂੰ ਮਿਹਨਤ ਤਾਂ ਕਰਨੀ ਪੈਂਦੀ ਉਹ ਚੀਜ਼ ਵਾਸਤੇ ਹੈ ਨਾ।
ਹਾਂਜੀ।
ਅਤੇ ਮੈਨੂੰ ਨਹੀਂ ਲੱਗਦਾ ਜਿਹੜੇ ਲੋਕ ਕਹਿੰਦੇ ਨੇ ਵੀ ਹਾਂ ਇੱਦਾਂ ਹੀ ਕੈਮਰੇ ਮੂਹਰੇ ਖੜ੍ਹ ਕੇ ਜਾਂ ਮੂੰਹ ਹਿਲਾਉਣਾ ਜਾਂ ਕਿੱਦਾਂ, ਨਹੀਂ, ਕਿਉਂਕਿ ਮੈंने ਖੁਦ ਕੀਤਾ, ਮੈਂ ਸਟਰਗਲ ਕੀਤਾ ਇਹ ਚੀਜ਼ ਦੇ ਵਿੱਚ।
ਠੀਕ ਹੈ ਜੀ।
ਈਵਨ ਕਿ ਮੈਂ ਤੁਹਾਨੂੰ ਦੱਸਿਆ ਨਾ, ਮੇਰੇ ਕੋਲ ਫੋਨ ਨਹੀਂ ਹੁੰਦਾ ਸੀ, ਜਦੋਂ ਮੈਂ ਰੀਲਜ਼ ਸ਼ੂਟ ਕਰਦੀ ਹੁੰਦੀ ਸੀ ਨਾ, ਮੈਂ ਇੱਥੋਂ ਜਾਣਾ।
ਹਾਂਜੀ। ਇੱਕ ਸਿਰਫ ਛੋਟੀ ਜਿਹੀ ਰੀਲ ਤੀਹ ਸਕਿੰਟ ਦੀ ਲਗਾ ਲਓ, ਉਹਨੂੰ ਸ਼ੂਟ ਕਰਨ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂਜੀ। ਦੇਖੋ ਜੀ, ਰੀਲ ਟਾਈਮ ਦੇਖੋ, ਜੇ ਤਾਂ ਮੰਨ ਲਾ ਹੁਣ ਆਪਾਂ ਹਾਂਜੀ।
ਤਿੰਨ ਮਿੰਟ, ਚਾਰ ਮਿੰਟ, ਪੰਜ ਮਿੰਟ।
ਰੀਲ ਦਾ ਐਵੇਂ ਚੱਕਰ ਆਈ, ਦੇਖੋ ਜੇ ਤਾਂ ਬਣ ਗਈ ਬਣ ਗਈ ਹੈ ਨਾ, ਨਹੀਂ ਫਿਰ ਜੇ ਰੀਟੇਕ ਤੇ ਰੀਟੇਕ ਰੀਟੇਕ।
ਹਾਂਜੀ, ਨਹੀਂ ਸਾਰਾ ਦਿਨ।
ਹਾਂਜੀ ਹਾਂ, ਇਹ ਚੀਜ਼ ਹੈਗੀ।
ਤਾਂ ਸਾਨੂੰ ਇਹ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹੀਦਾ ਹੈ ਕਿ ਤੁਸੀਂ ਪਲੀਜ਼ ਇਹ ਨਾ ਸੋਚੋ ਕਿ ਜੇ ਇੰਸਟਾ 'ਤੇ ਰੀਲਸ ਪਾ ਰਹੇ ਨੇ, ਵਿਹਲੇ ਨੇ, ਟਾਈਮ ਪਾਸ ਲਈ ਪਾ ਰਹੇ ਨੇ।
ਤੇ
ਨਹੀਂ ਜੀ, ਇਹਦੇ ਵਿੱਚ ਵੀ ਇੱਕ ਹੁਨਰ ਚਾਹੀਦਾ ਹੈ, ਬਹੁਤ ਮਿਹਨਤ ਚਾਹੀਦੀ ਹੈ।
ਹਾਂਜੀ
ਬਹੁਤ, ਹਾਂਜੀ, ਬਹੁਤ ਮਿਹਨਤ ਨਾਲ ਬੰਦਾ ਅੱਗੇ ਵੱਧਦਾ ਹੈ, ਐਵੇਂ ਕੋਈ ਅੱਗੇ ਨਹੀਂ ਵੱਧਦਾ।
ਜੀ ਬਿਲਕੁਲ ਜੀ। ਹਾਂਜੀ ਹਾਂ। ਹਾਂਜੀ ਹਾਂ, ਦੇਖੋ ਕੁਝ ਵੀ ਕਰਨਾ ਪਹਿਲਾਂ ਮਿਹਨਤ ਤਾਂ ਆਪਾਂ ਨੂੰ ਜ਼ਰੂਰੀ ਹੈਗੀ।
ਹਾਂਜੀ। ਹਾਂਜੀ।
ਠੀਕ ਹੈ, ਹੁਣ ਜਿੱਦਾਂ ਹੁਣ ਮੈਂ ਸਟਾਰਟ ਕੀਤਾ, ਹਾਲੇ ਵੀ ਮੈਂ ਕਹਿੰਦੀ ਹਾਂ ਵੀ ਮੇਰੀ ਮਿਹਨਤ ਹੈ ਉਹ ਜਿਹੜੀ ਜਾਰੀ ਹੈਗੀ ਹੈ ਨਾ। ਜਿਵੇਂ ਹੁਣ ਮੈਨੇ YouTube 'ਤੇ ਕੰਮ ਸਟਾਰਟ ਕੀਤਾ ਗਾ ਨਾਲ ਹੈ ਨਾ, ਅੱਗੇ ਅੱਗੇ ਬੰਦਾ ਚਲੋ ਸਟਰਗਲ ਕਰਦਾ ਵੱਧਦਾ ਜਾਂਦਾ ਗਾ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਮੈਨੂੰ YouTube 'ਤੇ ਵੀ ਕੰਮ ਮਿਲਣ ਲੱਗ ਗਿਆ ਵਧੀਆ, ਚਲੋ ਮੈਂ ਆਪਣਾ ਵੀ ਕੰਮ ਸਟਾਰਟ ਕੀਤਾ ਗਾ ਅਤੇ ਐਵੇਂ ਐਵੇਂ ਚਲੋ।
ਇੰਸਟਾਗ੍ਰਾਮ ਦੇ ਫੋਲੋਅਰਸ ਜੋ ਜਿਉਂ ਜਿਉਂ ਵੱਧਦੇ ਨੇ, ਫਿਰ ਤੁਹਾਨੂੰ ਮੋਨੀਟਾਈਜੇਸ਼ਨ ਹੁੰਦੀ ਹੈ ਕਿ ਆਉਂਦਾ ਉਸ ਤੋਂ ਤੁਹਾਨੂੰ ਕੋਈ ਪੈਸਾ?
ਹਾਂਜੀ। ਦੇਖੋ ਜੀ, ਮੈਂ ਇੰਸਟਾਗ੍ਰਾਮ 'ਤੇ ਕੰਮ ਸਟਾਰਟ ਕੀਤਾ ਗਾ, ਤੁਹਾਨੂੰ ਪਤਾ ਮੇਰੇ ਇੱਕ ਲੱਖ ਤੋਂ ਪਲੱਸ ਜਿਹੜੇ ਫੋਲੋਅਰਸ ਨੇ, ਅਤੇ ਮੈਂ ਇਹ ਕਹੂੰਗੀ ਵੀ ਇੰਸਟਾਗ੍ਰਾਮ ਤੋਂ ਕੋਈ ਪੇਮੈਂਟ ਨਹੀਂ ਆਉਂਦੀ ਮੈਨੂੰ ਅੱਜ ਤੱਕ ਬਈ, ਕੋਈ ਪੇਮੈਂਟ ਨਹੀਂ ਆਈ ਹੈਗੀ, ਮੈਂ ਤੁਹਾਨੂੰ ਐਵੇਂ ਕਹਿਣਾ।
ਹਾਂਜੀ।
ਹੁਣ ਜਿਹੜੇ ਐਡਸ,
ਨਹੀਂ, ਫਿਰ ਆਪਾਂ ਇੰਸਟਾ 'ਤੇ ਰੀਲਸ ਕਿਉਂ ਇੰਨੇ ਪਾਉਂਦੇ ਨੇ ਲੋਕ, ਕਿਉਂ ਇੰਨਾ ਦੇਖਦੇ ਨੇ?
ਦੇਖੋ ਮੈਂ ਇਹ ਗੱਲ ਕਹਿ ਸਕਦੀ ਹਾਂ ਵੀ ਮੈਂ ਮਾੜਾ ਵੀ ਨਹੀਂ ਕਹਿੰਦੀ, ਚਲੋ ਮੈਂ ਅੱਜ ਜੋ ਵੀ ਹੈਗੀ ਹਾਂ, ਚੱਲ ਇੰਸਟਾਗ੍ਰਾਮ ਕਰਕੇ ਹੀ ਹਾਂ, ਮੈਂ ਇੰਸਟਾਗ੍ਰਾਮ ਤੋਂ ਹੀ ਕੰਮ ਸਟਾਰਟ ਕੀਤਾ ਗਾ ਅਤੇ ਇੰਸਟਾਗ੍ਰਾਮ ਨੇ ਮੈਨੂੰ ਬਹੁਤ ਕੁਝ ਦਿੱਤਾ ਵੀ ਹੈ, ਫੇਸ ਵੈਲਿਊ ਦੇਤੀ ਹੈ ਨਾ ਲੋਕਾਂ ਦੇ ਵਿੱਚ, ਹੈ ਨਾ, ਮੇਰੀ ਇੱਕ ਪਹਿਚਾਣ ਬਣਾ ਤੀ।
ਹਾਂਜੀ। ਓਕੇ। ਹਾਂਜੀ। ਹਾਂਜੀ, ਕਿੱਥੇ ਆਪਾਂ ਘਰ ਦੇ ਇੱਕ ਕਮਰੇ ਦੇ ਵਿੱਚ ਰਹਿੰਦੇ ਹਾਂ, ਕਿੱਥੇ ਆਪਾਂ ਸਾਰੀ ਦੁਨੀਆ ਆਪਾਂ ਨੂੰ ਜਾਣਦੀ ਹੈ।
ਹਾਂਜੀ ਹਾਂ। ਹਾਂਜੀ ਹਾਂ, ਚਲੋ ਇੱਕ ਮੈਨੂੰ ਨਾਮ ਦਿੱਤਾ ਵਧੀਆ ਹੈ ਨਾ, ਮੇਰੀ ਪਹਿਚਾਣ ਬਣਾਈ ਲੋਕਾਂ ਦੇ ਵਿੱਚ, ਅਤੇ ਉਹਦੇ ਲਈ ਮੈਂ ਇੰਸਟਾਗ੍ਰਾਮ 'ਤੇ ਜਿਹੜੇ ਮੇਰੇ ਫੈਨ ਫੋਲੋਅਰਸ ਨੇ ਅਤੇ ਮੈਂ ਉਹਦਾ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ।
ਬਾਕੀ ਮੈਂ ਤੁਹਾਨੂੰ ਪੇਮੈਂਟ ਦੀ ਗੱਲ ਦੱਸਾਂ, ਮੈਨੂੰ ਅੱਜ ਤੱਕ ਕੋਈ ਪੇਮੈਂਟ ਨਹੀਂ ਆਈ ਹੈਗੀ ਆਪਣਾ ਇੰਸਟਾਗ੍ਰਾਮ ਤੋਂ। ਦੇਖੋ ਜਿਹੜੀਆਂ
ਫਿਰ ਤੁਹਾਨੂੰ ਕਿਉਂ ਲੱਗਦਾ ਕਿ ਮੈਨੂੰ ਇੰਸਟਾ 'ਤੇ ਰੀਲਸ ਪਾਉਣੀਆਂ ਚਾਹੀਦੀਆਂ ਨੇ?
ਇੰਸਟਾ 'ਤੇ ਰੀਲਸ, ਚਲੋ ਜੀ ਮੈਂ ਕੰਮ ਸਟਾਰਟ ਕੀਤਾ ਗਾ ਹੈ ਨਾ।
ਦੇਖੋ, ਆਪਾਂ ਮਿਹਨਤ ਕਰਦੇ ਹਾਂ ਕਿਸੇ ਵੀ ਚੀਜ਼ ਦੇ ਵਿੱਚ, ਕੋਈ ਵੀ ਕੰਮ ਕਰਦੇ ਹਾਂ, ਤਾਂ ਆਪਾਂ ਨੂੰ ਇਹ ਤਾਂ ਆਸ ਹੁੰਦੀ ਹੈ ਨਾ ਕਿ ਆਪਾਂ ਨੂੰ ਉਹਦਾ ਕੁਛ ਤਾਂ ਫਾਇਦਾ ਹੋਵੇ।
ਹਾਂਜੀ। ਹਾਂਜੀ। ਹਾਂਜੀ ਹਾਂ, ਚਲੋ।
ਕੀ ਆਪਾਂ ਸਿਰਫ ਫੇਸ ਵੈਲਿਊ ਲਈ ਜਾਂ ਇਸ ਤੋਂ ਕੋਈ ਹੋਰ ਤਰੀਕਾ ਹੈਗਾ ਵੀ ਆਪਾਂ ਇੰਸਟਾ ਤੋਂ ਕਮਾ ਸਕਦੇ ਹਾਂ?
ਇੰਸਟਾ ਤੋਂ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਹਾਂਜੀ। ਇੰਸਟਾ 'ਤੇ ਜਿਹੜਾ ਐਡਸ ਵਗੈਰਾ ਦਾ ਕੰਮ ਹੁੰਦਾ ਗਾ, ਚਲੋ ਵਧੀਆ ਆ ਜਾਂਦਾ ਗਾ ਹੈ ਨਾ, ਆਪਾਂ ਐਡ ਕਰਤੀ ਕਿਸੇ ਦੀ ਜਾਂ ਲਾ ਲਓ, ਤਾਂ ਉਹਦੇ ਵਿੱਚ ਜਿਹੜੀ ਪੇਮੈਂਟ ਆ ਜਿਹੜੀ ਉਹ ਆ ਜਾਂਦੀ ਹੈ।
ਹਾਂਜੀ। ਓਕੇ।
ਦੇਖੋ ਉਹ ਪੇਮੈਂਟ ਆਪਾਂ ਥੋੜ੍ਹੀ ਲੈ ਲਈਏ, ਬਾਹਲੀ ਲੈ ਲਈਏ ਹੈ ਨਾ, ਠੀਕ ਹੈ, ਉਹਦੇ ਵਿੱਚ ਵੀ ਅਗਲਾ ਫਿਰ ਕਹਿ ਦਿੰਦਾ ਨਹੀਂ ਘੱਟ ਵੱਧ ਕਰ ਲਓ ਹੈ ਨਾ।
ਹਾਂਜੀ।
ਬਾਕੀ ਮੈਂ ਇੰਸਟਾ ਤੋਂ ਕਹਿ ਰਹੀ ਹਾਂ ਵੀ ਕੋਈ ਪੇਮੈਂਟ ਨਹੀਂ ਆਉਂਦੀ ਮੈਨੂੰ ਤਾਂ ਵੀ ਅੱਜ ਤੱਕ ਆਈ ਨਹੀਂ ਕੋਈ ਪੇਮੈਂਟ, ਮੈਂ ਐਵੇਂ ਕਹਿ ਦਾਂ ਹੈ ਨਾ।
ਅੱਛਾ ਜੀ। ਓਕੇ ਜੀ।
ਬਾਕੀ ਮੈਨੂੰ ਇੰਸਟਾ ਨੇ ਫੇਸ ਵੈਲਿਊ ਬਹੁਤ ਦਿੱਤੀ ਹੈਗੀ ਹੈ ਨਾ, ਲੋਕਾਂ ਤੋਂ ਬਹੁਤ ਪਿਆਰ ਮਿਲਿਆ ਗਾ।
ਬਹੁਤ ਵਧੀਆ ਗੱਲ ਹੈ। ਇਹ ਵੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਬਹੁਤ ਲੋਕ ਆਪਾਂ ਨੂੰ ਜਾਣਦੇ ਨੇ।
ਹਾਂਜੀ ਹਾਂ। ਸੋ
ਇਹ ਵੀ ਬਹੁਤ ਵਧੀਆ ਗੱਲ ਹੈ। ਦੇਖੋ, ਕਿ ਆਪਾਂ ਨੂੰ ਲੋਕ ਜਾਣਦੇ ਨੇ, ਜੇ ਆਪਾਂ ਕਿਤੇ ਜਾਂਦੇ ਹਾਂ ਤਾਂ ਇਹ ਤਾਂ ਬੰਦਾ ਕਹਿੰਦਾ ਹੀ ਹੈ, ਦੇਖੋ ਉਹ ਵਾਲੇ ਇਨਫਲੂਐਂਸਰ ਹੈ।
ਹਾਂਜੀ। ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਜਿਵੇਂ ਹੁਣ ਮੈਂ ਕਈ ਵਾਰ ਸ਼ੂਟ ਵਗੈਰਾ 'ਤੇ ਜਾਵਾਂ ਨਾ, ਕਈ ਵਾਰ ਕਹਿ ਦਿੰਦੇ ਨੇ, ਹਾਂਜੀ ਦੀਦੀ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਫੋਟੋ, ਕਈ ਵਾਰ ਫੋਟੋਜ਼ ਕਰਾਉਣ ਨੂੰ ਕਹਿ ਦਿੰਦੇ ਨੇ, ਤੁਸੀਂ ਸਾਡੇ ਨਾਲ ਫੋਟੋਜ਼ ਕਰਾ ਲਓ।
ਹਾਂਜੀ। ਹਾਂਜੀ। ਹਾਂਜੀ।
ਚਲੋ ਮੈਂ ਇੱਥੇ ਐ ਨਹੀਂ ਕਹਿ ਰਹੀ ਕਿ ਮੈਂ ਬਹੁਤ ਵੱਡੀ ਹੈ ਨਾ ਵਾਂ, ਚਲੋ ਇੰਨਾ ਕੁ ਮਾਣ ਸਤਿਕਾਰ ਜਿਹੜਾ ਲੋਕਾਂ ਵੱਲੋਂ ਪਿਆਰ ਮਿਲਦਾ ਹੈ ਨਾ, ਕਿਤੇ ਨਾ ਕਿਤੇ ਵੀ ਮਨ 'ਚ ਖੁਸ਼ੀ ਜ਼ਾਹਿਰ ਹੋ ਜਾਂਦੀ ਹੈ ਵੀ ਹਾਂ, ਜੇ ਕੁਝ ਮਿਹਨਤ ਕੀਤੀ ਸੀ ਤਾਂ ਕੁਝ ਪੱਲੇ ਵੀ ਪਾ ਲਿਆ ਹੈ ਨਾ।
ਹਾਂਜੀ, ਉਹ ਮਨ ਦੀ ਖੁਸ਼ੀ ਦਿੰਦਾ ਹੈ। ਹਾਂਜੀ। ਠੀਕ।
ਨਹੀਂ ਐਵੇਂ ਹੈ ਨਾ ਆਪਾਂ ਮਤਲਬ ਕੋਈ ਜੇ ਆਪਾਂ ਹੈ ਨਾ ਆਪਾਂ ਕੰਮ ਨਹੀਂ ਸਟਾਰਟ ਕਰਦੇ ਹੈ ਨਾ, ਆਪਣੇ ਲੋਕਾਂ 'ਚ ਨਹੀਂ ਕੋਈ ਵੈਲਿਊ ਸੀ, ਫਿਰ ਆਪਾਂ ਨੂੰ ਕਿਹਨੇ ਜਾਣਨਾ ਸੀ ਹੈ ਨਾ।
ਹਾਂਜੀ।
ਠੀਕ ਹੈ, ਆਪਾਂ ਨੇ ਕੰਮ ਸਟਾਰਟ ਕੀਤਾ, ਚਲੋ ਮਿਹਨਤ ਕੀਤੀ, ਆਪਾਂ ਨੂੰ ਹੈ ਨਾ ਕੁਝ ਤਾਂ ਹਾਸਲ ਹੋਇਆ ਹੈ ਨਾ।
ਨਹੀਂ, ਇਹ ਗੱਲ ਤੁਸੀਂ ਬਹੁਤ ਵਧੀਆ ਕੀਤੀ ਕਿ ਦੇਖੋ ਜੇ ਮਿਹਨਤ ਕਰਦੇ ਹਾਂ ਤਾਂ ਆਪਾਂ ਨੂੰ ਉਹਦਾ ਫਲ ਜ਼ਰੂਰ ਮਿਲਦਾ ਹੈ।
ਹਾਂ, ਕੁਝ ਤਾਂ ਕਮਾਇਆ, ਹਾਂਜੀ ਹਾਂ, ਇਹ ਤਾਂ ਹੈ।
ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਪੈਸੇ ਹੀ ਕਮਾਉਣੇ ਆ ਹਰ ਚੀਜ਼ ਤੋਂ, ਇੱਜ਼ਤ ਕਮਾਉਣਾ ਵੀ ਇੱਕ ਬਹੁਤ ਬੜੀ ਗੱਲ ਹੈ।
ਹਾਂਜੀ ਹਾਂ, ਨਹੀਂ। ਹਾਂਜੀ ਹਾਂ, ਇਹ ਤਾਂ ਹੈ।
ਹਾਂਜੀ, ਅਤੇ ਤੁਹਾਡਾ YouTube channel monetise ਹੈ?
ਹਾਂਜੀ, YouTube channel monetise ਆ ਅਤੇ ਹੈ ਨਾ ਹੁਣ ਅਰਨਿੰਗ ਸਟਾਰਟ ਹੋ ਰਹੀ ਹੈਗੀ।
ਹਾਂਜੀ।
ਚਲੋ ਅੱਗੇ ਅੱਗੇ ਆਪਾਂ ਵਧੀਆ ਕੰਮ ਕਰੀ ਜਾ ਰਹੇ ਹੈਗੇ ਹੈ ਨਾ, ਟੀਮ ਵਰਕ ਕਰ ਰਹੇ ਹੈਗੇ, ਸ਼ੋਰਟ ਮੂਵੀਜ਼ ਦਾ ਕੰਮ, ਅਤੇ ਚਲੋ ਵਧੀਆ ਕਿਰਪਾ ਨਾਲ ਚੱਲੀ ਜਾ ਰਿਹਾ ਹੈਗਾ।
ਹਾਂਜੀ। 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 ਹਾਂਜੀ, ਆਪਾਂ ਨੂੰ ਮਤਲਬ ਤੁਸੀਂ ਪੜ੍ਹਾਈ ਵੀ ਨਾਲ ਕਰ ਰਹੇ ਹੋ?
ਹਾਂਜੀ ਹਾਂ, ਪੜ੍ਹਾਈ ਕਰ ਰਹੀ ਹਾਂ ਮੈਂ।
ਤੁਹਾਨੂੰ ਲੱਗਦਾ ਵੀ ਜਿਹੜੇ ਛੋਟੇ ਛੋਟੇ ਬੱਚੇ ਹੈ, ਅੱਜ ਕੱਲ੍ਹ ਛੋਟੇ ਛੋਟੇ ਬੱਚੇ ਵੀ ਵੈਸੇ ਰੀਲਾਂ ਬਣਾਉਣ ਲੱਗ ਗਏ, ਕੀ ਉਹਨਾਂ ਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਕਿ ਰੀਲਾਂ ਵੱਲ ਧਿਆਨ ਦੇਣਾ ਚਾਹੀਦਾ?
ਪੜ੍ਹਾਈ ਵੱਲ ਦੇਖੋ ਜੀ, ਮੈਂ ਤਾਂ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ, ਮੈਂ ਖੁਦ ਬੱਚੀ ਸੀਗੀ ਹੈ ਨਾ, ਮੈਨੂੰ ਵੀ ਨਹੀਂ ਸੀ ਇਹ ਚੀਜ਼ ਦਾ ਪਤਾ।
ਹਾਂਜੀ।
ਚਲੋ ਹੈ ਨਾ ਆਪਾਂ ਇਹ ਕਹਿ ਰਹੇ ਵੀ ਹੈ ਨਾ ਆਪਾਂ ਨੂੰ ਰੀਲਸ ਨੇ ਜਾਂ ਸੋਸ਼ਲ ਮੀਡੀਆ ਨੇ ਹੀ ਨਹੀਂ ਸਾਰਾ ਕੁਝ ਦੇਣਾ। ਚਲੋ ਅੱਜ ਦਾ ਟਾਈਮ ਹੈਗਾ ਸੋਸ਼ਲ ਮੀਡੀਆ ਦਾ, ਆਪਾਂ ਐਂ ਨਹੀਂ ਕਹਿ ਰਹੇ, ਪਰ ਮੈਂ ਮੈਨੂੰ ਲੱਗਦਾ ਗਾ ਵੀ ਹੈ ਨਾ ਕਿਤੇ ਨਾ ਕਿਤੇ ਐਜੂਕੇਸ਼ਨ ਦਾ ਵੀ ਹੈਗਾ ਜਿਹੜਾ ਅੱਜ ਦੇ ਟਾਈਮ ਹੈ ਨਾ।
ਹਾਂਜੀ। ਜ਼ਰੂਰੀ ਹੈ।
ਹਾਂ, ਜ਼ਰੂਰੀ ਹੈ ਇਹ ਚੀਜ਼ ਵੀ ਹੈ ਨਾ, ਕਿਉਂਕਿ ਅੱਜ ਪੜ੍ਹਨ ਲਿਖਣ ਵਾਲਾ ਹੈ ਨਾ ਯੁੱਗ ਆ ਗਿਆ, ਹੁਣ ਪਹਿਲਾਂ ਵਾਲਾ ਤਾਂ ਸਮਾਂ ਰਿਹਾ ਨਹੀਂ ਹੈ ਨਾ।
ਹਾਂਜੀ। ਹਾਂਜੀ।
ਉਹ ਚੀਜ਼ ਹੈਗੀ ਵੀ ਚਲੋ ਆਪਾਂ ਇਹ ਕਹਿ ਰਹੇ ਇੰਸਟਾ 'ਤੇ ਵੀ ਚਲੋ ਆਪਾਂ ਸੋਸ਼ਲ ਮੀਡੀਆ 'ਤੇ ਹੈ ਨਾ, ਚਲੋ ਟਾਈਮ ਆਪਾਂ ਇਹ ਨਹੀਂ ਕਹਿੰਦੇ ਵੀ ਕਰੋ ਨਾ।
ਹਾਂ, ਜੇ ਆਪਾਂ ਮਤਲਬ ਸਾਰਾ ਟਾਈਮ ਨਾ ਆਪਾਂ ਰੀਲਾਂ ਨੂੰ ਦਈਏ ਜਾਂ ਸੋਸ਼ਲ ਮੀਡੀਆ ਨੂੰ ਦਈਏ।
ਹਾਂ ਹਾਂ, ਇਹ ਚੀਜ਼ ਹੈ। ਹਾਂਜੀ ਹਾਂ, ਵੀ ਕਿਤੇ ਨਾ ਕਿਤੇ ਆਪ ਨੂੰ ਐਜੂਕੇਸ਼ਨ ਵੀ ਜ਼ਰੂਰੀ ਹੈਗੀ।
ਆਪਾਂ ਐਜੂਕੇਸ਼ਨ ਤਾਂ ਦੇਖੋ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹਾਂ, ਇਹ ਤਾਂ ਹੈ।
ਬੱਚਿਆਂ ਨੂੰ ਆਪਾਂ ਨੂੰ ਸਮਝਾਉਣਾ ਚਾਹੀਦਾ ਵੀ ਤੁਸੀਂ ਰੀਲਾਂ ਬਣਾਓ ਵੀ ਨਾ, ਦੇਖੋ ਵੀ ਨਾ ਜ਼ਿਆਦਾ।
ਹਾਂਜੀ ਹਾਂ।
ਇੱਕ ਟਾਈਮ ਲਿਮਿਟ ਜੇ ਆਪਾਂ ਸੈੱਟ ਕਰ ਲਈਏ ਤਾਂ ਮੇਰੇ ਖਿਆਲ 'ਚ ਠੀਕ ਹੈ ਵੀ ਤੁਸੀਂ ਇੰਨਾ ਕੁ ਹੀ ਦੇਖਣਾ ਕਰਨਾ।
ਹਾਂਜੀ ਹਾਂ। ਠੀਕ ਹੈ। ਹਾਂਜੀ ਹਾਂ। ਹੂੰ।
ਤੁਹਾਡੇ ਬ੍ਰਦਰ ਸਿਸਟਰਸ?
ਅ, ਮੇਰਾ ਇੱਕ ਬ੍ਰਦਰ ਹੈ ਜੀ ਛੋਟਾ।
ਓਕੇ ਜੀ।
ਹਾਂਜੀ।
ਉਹ ਵੀ ਤੁਹਾਡੇ ਰੀਲਸ ਦੇ ਵਿੱਚ ਤੁਹਾਡੇ ਸਾਥ ਦਿੰਦੇ?
ਹਾਂਜੀ ਹਾਂ, ਉਹ ਮੇਰੇ ਰੀਲਸ ਵਗੈਰਾ ਐਡਿਟ ਵਗੈਰਾ ਕਰ ਦਿੰਦਾ, ਸ਼ੂਟ ਵਗੈਰਾ ਕਰ ਦਿੰਦਾ।
ਹਾਂਜੀ।
ਅਤੇ ਵੈਸੇ ਉਹ ਸਟੱਡੀ ਕਰ ਰਿਹਾ ਗਾ, ਅਤੇ ਹੁਣ ਮੈਂ ਉਹਨੂੰ ਆਪਦੇ ਨਾਲ ਹੀ ਇਹ ਕੰਮ ਦੇ ਵਿੱਚ ਮੈਂ ਆਖਿਆ ਵੀ ਚੱਲ ਤੂੰ ਮੇਰੇ ਨਾਲ ਹੁਣ ਕੰਮ ਕਰਾਇਆ ਕਰ, ਅਤੇ ਇਹ ਚੀਜ਼ ਇਹ ਲਾਈਨ ਦੇ ਵਿੱਚ ਹੀ ਉਹਨੂੰ ਮੈਂ ਲਿਆਂਦਾ ਵੀ ਚੱਲ ਨਹੀਂ ਕਿਤੇ ਮੈਂ ਪਹਿਲਾਂ ਇਕੱਲੀ ਕਰ ਰਹੀ ਸੀ ਵੀ ਕਿਤੇ ਚੱਲ ਤੇਰਾ ਵੀ ਕੁਝ ਬਣ ਜੂਗਾ ਹੈ ਨਾ ਮੇਰੇ ਨਾਲ ਲੱਗ ਕੇ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਮੈਨੂੰ ਆਖਿਆ ਵੀ ਤੂੰ ਮੇਰੇ ਨਾਲ ਹੀ ਕੰਮ ਕਰ ਕਰਿਆ ਕਰ ਇਹ ਲਾਈਨ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਅਤੇ ਉਹ ਮੇਰੀ ਵਧੀਆ ਹੈਲਪ ਕਰ ਰਿਹਾ ਹੈਗਾ ਅਤੇ ਹੈ ਨਾ ਕਾਫੀ ਵੀਡੀਓ ਵਗੈਰਾ ਐਡਿਟ ਵੀ ਕ ਕਰਾਉਂਦੇ ਨੇ ਉਹ ਤੋਂ ਲੋਕ ਅਤੇ ਮੈਂ ਵੀ ਕਰਵਾ ਰਹੀ ਹੈਗੀ, ਅਤੇ ਵਧੀਆ ਗਾ, ਚਲੋ ਚੱਲੀ ਜਾਂਦਾ ਗਾ ਅਸੀਂ ਦੋਨੋਂ ਜਾਣੇ।
ਹਾਂਜੀ। ਹਾਂਜੀ। ਇਹ ਵੀ ਇੱਕ ਬਹੁਤ ਵਧੀਆ ਕੰਮ ਹੈ ਨਾ ਕਿ ਐਡੀਟਿੰਗ ਹੈ ਨਾ, ਇਹ ਵੀ ਬਹੁਤ ਇੱਕ ਵਧੀਆ ਔਰ ਇੰਪੋਰਟੈਂਟ ਕੰਮ ਹੈ।
ਹਾਂਜੀ। ਹਾਂਜੀ ਹਾਂ।
ਜੇ ਆਪਾਂ ਰੀਲਸ ਪਾ ਰਹੇ ਹਾਂ ਤਾਂ ਐਡੀਟਿੰਗ ਵੀ ਮੇਰੇ ਖਿਆਲ 'ਚ ਕਿੰਨੀ ਕੁ ਮੈਂ ਅਹਿਮੀਅਤ ਹੈਗੀ ਹੈ ਐਡੀਟਿੰਗ ਦੀ?
ਹਾਂਜੀ। ਐਡੀਟਿੰਗ ਦਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਵੀ ਦੇਖੋ, ਆਪਾਂ ਨੇ ਰੀਲ ਬਣਾ ਲਈ ਤਾਂ ਉਹਨੂੰ ਆਪਾਂ ਤਿਆਰ ਵੀ ਕਰਨਾ ਹੈ ਨਾ ਮਿਹਨਤ ਲਾ ਕੇ।
ਹਾਂਜੀ।
ਅਤੇ ਐਡੀਟਿੰਗ ਮੈਨੂੰ ਤਾਂ ਲੱਗਦਾ ਵੀ ਇੱਕ ਜ਼ਰੂਰੀ ਹਿੱਸਾ ਹੀ ਲਾ ਲਓ ਤੁਸੀਂ ਹੈ ਨਾ ਰੀਲ ਦਾ, ਵੀਡੀਓ ਦਾ।
ਜਿੰਨਾ ਜ਼ਰੂਰੀ ਬਣਾਉਣਾ ਹੈ, ਉਨਾ ਹੀ ਐਡਿਟ ਕਰਨਾ ਹੈ।
ਹਾਂ, ਐਡੀਟਿੰਗ ਦਾ ਹੈਗਾ ਗਾ।
ਹਾਂਜੀ।
ਅਤੇ ਮਤਲਬ ਆਪਾਂ ਨੂੰ ਹੁਣ ਮੰਨ ਲਓ ਵੀਡੀਓ ਬਣਾ ਲਈ, ਸ਼ੂਟ ਕਰ ਲਈ, ਕਿਤੇ ਨਾ ਕਿਤੇ ਉਹਨੂੰ ਆਪਾਂ ਹੈ ਨਾ ਸਹੀ ਤਰੀਕੇ ਨਾਲ ਬਣਾਉਣਾ ਜਾਂ ਕਿੱਦਾਂ ਹੈ ਨਾ ਕੁਝ ਕਰਨਾ, ਉਹ ਚੀਜ਼ਾਂ ਮੈਨੂੰ ਲੱਗਦਾ ਬਹੁਤ ਜ਼ਰੂਰੀ ਨੇਗੀਆਂ ਹੈ ਨਾ। ਆਪਾਂ ਨੇ ਉਹ ਜਿਹੜੀ ਚੀਜ਼ ਹੈਗੀ ਤਿਆਰ ਕੀਤੀ, ਉਹ ਆਪਾਂ ਨੇ ਲੋਕਾਂ ਦੇ ਸਾਹਮਣੇ ਲਿਆਉਣੀ ਆ, ਕਿਤੇ ਨਾ ਕਿਤੇ ਉਹ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ।
ਹਾਂਜੀ। ਤੁਹਾਨੂੰ ਲੱਗਦਾ ਕਿ ਆਪਾਂ ਨੂੰ ਜੇ ਰੀਲਸ ਦਾ ਕੰਮ ਕਰਨਾ ਤਾਂ ਆਪਾਂ ਨੂੰ ਐਪਲ ਦਾ ਫੋਨ ਬਹੁਤ ਜ਼ਿਆਦਾ ਜ਼ਰੂਰੀ ਹੈ?
ਅਤੇ ਹਾਂ, ਮੈਨੂੰ ਲੱਗਦਾ ਵੀ ਇਹ ਚੀਜ਼ਾਂ ਆਪਣੇ ਕੋਲ ਪਹਿਲਾਂ ਜ਼ਰੂਰੀ ਨੇ, ਕਿਉਂਕਿ ਜਦੋਂ ਮੈਨੇ ਇਹ ਚੀਜ਼ਾਂ ਦਾ ਕੰਮ ਸਟਾਰਟ ਕੀਤਾ ਸੀ, ਮੈਂ ਤੁਹਾਨੂੰ ਦੱਸਿਆ ਮੇਰੇ ਕੋਲ ਫੋਨ ਨਹੀਂ ਹੁੰਦਾ ਸੀਗਾ। ਸਿਰਫ ਇਹੀ ਚੀਜ਼ ਕਰਕੇ ਮੇਰੇ ਕੋਲ ਆਈਫੋਨ ਨਹੀਂ ਹੈਗਾ ਸੀ, ਮੈਂ ਉੱਥੇ ਰੀਲਸ ਬਣਾਉਣ ਜਾਣਾ ਹੈ ਨਾ।
ਹਾਂਜੀ।
ਤੁਹਾਨੂੰ ਦੱਸਿਆ ਮੇਰੇ ਅਕਾਊਂਟ ਮੈਨੇਜਰ ਸੀਗੇ ਗਗਨ ਲਖਾਰੀ, ਚਲੋ ਜਿਨ੍ਹਾਂ ਕਰਕੇ ਮੈਂ ਅੱਜ ਇਸ ਜਗ੍ਹਾ 'ਤੇ ਬੈਠੀ ਹਾਂ ਹੈ ਨਾ।
ਹਾਂਜੀ। ਹਾਂਜੀ।
ਅਤੇ ਉਹਨਾਂ ਦੇ ਫੋਨ 'ਚ ਮੈਂ ਸਵੇਰੇ ਚਲੇ ਜਾਣਾ, ਰੀਲਾਂ ਸ਼ੂਟ ਕਰਨੀਆਂ ਅਤੇ ਉਹਨਾਂ ਨੇ ਅਪਲੋਡ ਵਗੈਰਾ ਕਰਨਾ।
ਹਾਂਜੀ।
ਅਤੇ ਉਸ ਤੋਂ ਅੱਗੇ ਹੌਲੀ ਹੌਲੀ ਮੈਨੇ ਆਪਣਾ ਫੋਨ ਜਿਹੜਾ ਲੈਤਾ, ਫਿਰ ਮੈਂ ਆਪਣਾ ਆਪ ਕੰਮ ਸਟਾਰਟ ਕੀਤਾ।
ਠੀਕ ਹੈ ਜੀ।
ਚਲੋ ਅੱਜ ਮੈਂ ਹੈ ਨਾ ਵਧੀਆ ਆਪਣਾ ਕਰ ਰਹੀ ਹਾਂ।
ਹਾਂਜੀ, ਦੇਖੋ ਕੁਆਲਿਟੀ ਦੇਣ ਲਈ ਆਪਾਂ ਨੂੰ ਫਿਰ।
ਹਾਂ ਹਾਂ, ਤੁਹਾਨੂੰ ਮੈਂ ਕਿ ਪਹਿਲਾਂ ਕਹਿ ਰਹੀ ਹਾਂ, ਜੇ ਆਪਾਂ ਨੂੰ ਕੁਛ ਕਰਨਾ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਉਹ ਚੀਜ਼ ਵੀ ਕਰਨੀ ਪਊਗੀ ਹੈ ਨਾ, ਜਦੋਂ ਆਪਾਂ ਨੇ ਕੁਛ ਕਰਨਾ ਹੀ ਹੋਵੇ, ਇਹ ਚੀਜ਼ ਹੈ ਜੀ।
ਹਾਂਜੀ। ਹਾਂਜੀ। ਨਹੀਂ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਥੋੜ੍ਹਾ ਸਾ ਡਾਰਕ ਕੰਪਲੈਕਸ਼ਨ ਹੁੰਦੇ ਹੋਏ ਵੀ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਇੰਨੀ ਕੋਸ਼ਿਸ਼ ਕੀਤੀ। ਕੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ? ਕਿ ਹਾਂ, ਕੀ ਤੁਹਾਨੂੰ ਲੱਗਦਾ ਕਿ ਜੇ ਆਪਾਂ ਨੇ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਹੈ ਤਾਂ ਆਪਾਂ ਨੂੰ ਫੇਅਰ ਕੰਪਲੈਕਸ਼ਨ ਹੋਣਾ ਚਾਹੀਦਾ?
ਲੋਕਾਂ ਨੇ। ਦੇਖੋ ਜੀ, ਜਦੋਂ ਮੈਂ ਕੰਮ ਸਟਾਰਟ ਕੀਤਾ ਸੀਗਾ, ਪਹਿਲੀ ਗੱਲ ਤਾਂ ਜੀ ਮੇਰਾ ਕੋਈ ਆਪਣਾ ਰਾਜ ਹੀ ਨਹੀਂ ਸੀਗਾ, ਮੈਂ ਸਿੱਧੀ ਇਹ ਗੱਲ ਕਹਿ ਰਹੀ ਹੈਗੀ ਹੈ ਨਾ।
ਹਾਂਜੀ।
ਦੇਖੋ ਪਿੰਡ 'ਚ ਵਿੱਚ ਰਹਿਣੇ ਆਪਾਂ, ਤੁਸੀਂ ਵੀ ਹੈ ਨਾ ਜਾਣਦੇ ਹੋਵੋਗੇ, ਕਈ ਵਾਰ ਪਿੰਡ ਦੇ ਵਿੱਚ ਇਹ ਚੀਜ਼ਾਂ ਅਲਾਊਡ ਨਹੀਂ ਹੁੰਦੀਆਂ ਹੈਗੀਆਂ ਹੈ ਨਾ।
ਹਾਂਜੀ।
ਜਦੋਂ ਮੈਂ ਇਹ ਕੰਮ ਸਟਾਰਟ ਕੀਤਾ, ਮੈਨੂੰ ਵੀ ਕਾਫੀ ਗੱਲਾਂ ਜਾਂ ਕਾਫੀ ਚੀਜ਼ਾਂ ਫੇਸ ਕਰਨੀਆਂ ਪਈਆਂ ਇੱਦਾਂ ਦੀਆਂ, ਅਤੇ ਕਹਿ ਦਿੰਦੇ ਸੀ ਇਹ ਕੀ ਕਰਨਾ, ਇਹ ਕਿਹੜੇ ਕੰਜਰਖਾਨੇ 'ਚ ਇਹ ਕੀ ਕੰਮ ਕੀਤਾ ਹੈ ਨਾ ਤੁਹਾਨੇ ਹੈ ਨਾ।
ਹਾਂਜੀ।
ਈਵਨ ਕਿ ਇਹ ਗੱਲ ਵੀ ਕਹਿ ਦਿੰਦੇ ਸੀ ਤੁਹਾਡੀ ਕੁੜੀ ਦਾ ਤਾਂ ਵਿਆਹ ਨਹੀਂ ਹੋਣਾ ਹੈਗਾ, ਤੁਸੀਂ ਇਹ ਕਿਹੜੇ ਕੰਜਰਖਾਨੇ 'ਚ ਪਾਤੀ। ਚਲੋ ਮੈਂ ਇੱਥੇ ਹੈ ਨਾ, ਮੇਰੇ ਪੇਰੈਂਟਸ ਨੇ ਮੇਰਾ ਸਾਥ ਦਿੱਤਾ ਹੈ ਨਾ, ਚਲੋ ਉਹਨਾਂ ਨੇ ਕਿਸੇ ਦੀ ਸੁਣੀ ਨਹੀਂ ਹੈ ਨਾ, ਚਲੋ ਅੱਜ ਮੈਂ ਉਹਨਾਂ ਦੇ ਕਰਕੇ ਵੀ ਇਸ ਜਗ੍ਹਾ 'ਤੇ ਬੈਠੀ ਹਾਂ ਹੈ ਨਾ।
ਹਾਂਜੀ। ਹਾਂਜੀ।
ਨਹੀਂ ਤੁਹਾਨੂੰ ਪਤਾ ਹੀ ਆ ਹੈ ਨਾ।
ਦੇਖੋ, ਤੁਸੀਂ ਇਹ ਕੰਮ ਕੀਤਾ ਤਾਂ ਤੁਹਾਡੇ ਇੰਨੇ ਫੋਲੋਅਰ ਵਧੇ।
ਹਾਂਜੀ ਹਾਂ ਹਾਂ, ਤਾਂ ਹੀ ਆਪਾਂ ਨੂੰ ਹੈ ਨਾ।
ਜੇ ਉਹ ਤੁਹਾਡੇ ਰੀਲਸ ਦੇਖਦੇ ਨੇ, ਤੁਹਾਨੂੰ ਪਿਆਰ ਦਿੰਦੇ ਨੇ, ਤਾਂ ਹੀ ਆਪਣਾ ਅੱਗੇ ਕੰਮ ਕਰਨ ਨੂੰ ਦਿਲ ਕਰਦਾ ਜੀ।
ਹਾਂ। ਹਾਂਜੀ ਹਾਂ, ਹੁਣ ਜੇ ਮੈਂ ਉਹਨਾਂ ਦੀ ਸੁਣਨ ਲੱਗ ਜਾਂਦੀ, ਲੋਕਾਂ ਦੀ ਪਿੰਡ 'ਚੋਂ ਸੁਣਨ ਲੱਗ ਜਾਂਦੀ, ਫਿਰ ਮੈਂ ਸ਼ਾਇਦ ਇਸ ਜਗ੍ਹਾ 'ਤੇ ਨਾ ਹੁੰਦੀ, ਜਾਂ ਮੇਰੇ ਪੇਰੈਂਟਸ ਸੁਣਨ ਲੱਗ ਜਾਂਦੇ ਲੋਕਾਂ ਦੀਆਂ ਹੈ ਨਾ, ਤਾਂ ਅੱਜ ਮੈਂ ਇਹ ਜਗ੍ਹਾ 'ਤੇ ਨਾ ਹੁੰਦੀ।
ਹਾਂਜੀ।
ਅਤੇ ਬਾਕੀ ਤੁਹਾਨੂੰ ਮੈਂ ਦੱਸਦੀ ਹਾਂ ਕਿ ਵੀ ਜਦੋਂ ਇੰਸਟਾ 'ਤੇ ਮੈਨੇ ਸਟਾਰਟ ਕੀਤਾ, ਮੇਰੇ ਰੰਗ ਰੂਪ ਨੂੰ ਲੈ ਕੇ ਹੈ ਨਾ, ਇਹਨੇ ਕੀ ਕਰਨਾ ਗਾ, ਇਹ ਕੀ ਕੰਮ ਸਟਾਰਟ ਕੀਤਾ, ਅਤੇ ਹੈ ਨਾ ਮੇਰੇ ਰੰਗ ਰੂਪ ਨੂੰ ਲੈ ਕੇ ਹੈ ਨਾ ਬਹੁਤ ਚੀਜ਼ਾਂ, ਪਰ ਮੈਨੇ ਹੈ ਨਾ ਕਦੇ ਵੀ ਸੋਚਿਆ ਨਹੀਂ ਸੀਗਾ।
ਹਾਂਜੀ। ਹਾਂਜੀ।
ਚਲੋ ਜਦੋਂ ਆਪਾਂ ਨੇ ਕੁਛ ਕਰਨਾ ਹੋਵੇ ਫਿਰ ਆਪਾਂ ਨੂੰ ਸੁਣਨੀਆਂ ਵੀ ਪੈਂਦੀਆਂ ਨੇ ਹੈ ਨਾ, ਪਰ ਮੈਂ ਨਹੀਂ ਸੁਣਿਆ।
ਨਹੀਂ, ਮੈਂ ਜਿਵੇਂ ਲੋਕਾਂ ਦੀ ਇਹ ਧਾਰਨਾ ਹੈ ਕਿ ਦੇਖੋ ਜੇ ਅਸੀਂ ਸੋਸ਼ ਸਾਡਾ ਫੇਸ ਵਧੀਆ ਹੋਊਗਾ ਤਾਂ ਅਸੀਂ ਉਹਨੂੰ ਸੋਸ਼ਲ ਮੀਡੀਆ 'ਤੇ ਦਿਖਾ ਸਕਦੇ ਹਾਂ।
ਹਾਂਜੀ।
ਕੀ ਇਹ ਜ਼ਰੂਰੀ ਹੈ ਵੀ ਸਾਨੂੰ ਰੰਗ ਸਾਫ਼ ਹੋਣਾ ਚਾਹੀਦਾ ਸਾਡਾ?
ਨਹੀਂ ਦੇਖੋ ਜੀ, ਮੈਂ ਹੁਣ ਜਿੱਦਾਂ ਮੇਰਾ ਰੰਗ ਸੀਗਾ, ਤੁਹਾਨੂੰ ਹੈ ਨਾ ਪਤਾ ਹੀ ਹੈਗਾ, ਫਿਰ ਮੈਨੂੰ ਕਿਵੇਂ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ ਨਾ।
ਹਾਂਜੀ।
ਬੰਦੇ ਦੇ ਵਿੱਚ, ਹਾਂਜੀ ਹਾਂ, ਬੰਦੇ ਦੇ ਵਿੱਚ ਹੁਨਰ ਹੋਣਾ ਚਾਹੀਦਾ ਹੈ ਨਾ, ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਵੀ ਹਾਂ।
ਤੁਹਾਡੇ ਹੁਨਰ ਨੂੰ ਦੇਖ ਕੇ। ਹਾਂਜੀ।
ਅਤੇ ਹੁਣ ਮੈਂ ਮੈਂ ਤੁਹਾਨੂੰ ਦ ਦੱਸ ਰਹੀ ਹਾਂ ਕਿ ਵੀ ਮੇਰਾ ਰੰਗ ਜਾਂ ਮੈਂ ਬਾਹਲੀ ਸੋਹਣੀ ਤਾਂ ਨਹੀਂ ਹੈਗੀ ਹੈ ਨਾ, ਸੋ ਲੋਕਾਂ ਨੇ ਮੈਨੂੰ ਕਿੰਨਾ ਪਿਆਰ ਦਿੱਤਾ ਹੁਣ।
ਹਾਂਜੀ। ਨਹੀਂ ਦੇਖੋ, ਸੋਹਣਾ ਤਾਂ ਜਦੋਂ ਬੰਦੇ ਦੇ ਵਿੱਚ ਇੰਨੀ ਮਿਹਨਤ ਔਰ ਹੁਨਰ ਦਾ ਜਜ਼ਬਾ ਹੈ, ਉਹ ਆਪਣੇ ਆਪ ਹੀ ਸੋਹਣਾ ਲੱਗਦਾ ਬੰਦਾ।
ਹਾਂ। ਹਾਂਜੀ। ਹਾਂਜੀ ਅਤੇ ਹਾਂਜੀ, ਇਹ ਤਾਂ ਹੈ।
ਦੇਖੋ, ਰੰਗ ਤਾਂ ਦੋ ਹੀ ਨੇ, ਸਾਫ਼ ਹੈ, ਥੋੜ੍ਹਾ ਸਾ ਦਬਿਆ ਹੋਇਆ।
ਹੂੰ।
ਜੇ ਦਬਿਆ ਹੋਇਆ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਅਸੀਂ ਘਰ ਬੰਦ ਹੋ ਕੇ ਬੈਠ ਜਾਈਏ।
ਹਾਂਜੀ ਹਾਂ, ਦੇਖੋ ਕੰਮ ਤਾਂ ਜੀ ਕਰਨਾ ਹੀ ਆ, ਬਾਕੀ ਨਾ ਜਿਹੜੇ ਬੰਦੇ 'ਚ ਹੁਨਰ।
ਨਹੀਂ, ਜਿਨ੍ਹਾਂ ਦਾ ਰੰਗ ਥੋੜ੍ਹਾ ਜਿਹਾ, ਦੇਖੋ ਇਹ ਤਾਂ ਰੱਬ ਦੇ ਦਿੱਤੇ ਹੋਏ ਰੰਗ ਨੇ, ਜਿਨ੍ਹਾਂ ਦੇ ਥੋੜ੍ਹਾ ਜਿਹਾ ਰੰਗ ਦਬਿਆ ਹੋਇਆ, ਤੁਸੀਂ ਉਹਨਾਂ ਨੂੰ ਕੀ ਮੋਟੀਵੇਸ਼ਨਲ ਇੱਕ ਉਹ ਦੱਸਣਾ ਚਾਹੋਗੇ ਕਿ?
ਹਾਂਜੀ ਹਾਂ। ਹਾਂਜੀ। ਦੇਖੋ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਦੇਖੋ ਕਿਸੇ ਦੀ ਕੋਈ ਗੱਲ ਸੁਣਨ ਦੀ ਲੋੜ ਨਹੀਂ, ਠੀਕ ਹੈ।
ਹਾਂਜੀ।
ਜਦੋਂ ਆਪਾਂ ਨੂੰ ਲੋਕ ਕਹਿੰਦੇ ਨੇ ਹੈ ਨਾ, ਆਪਾਂ ਨੂੰ ਕਮੈਂਟ ਵੀ ਕਰਦੇ ਨੇ, ਟਰੋਲ ਵੀ ਕਰਦੇ ਨੇ ਬਹੁਤ ਚੀਜ਼ਾਂ।
ਨਹੀਂ, ਨਾ ਵੀ ਕਹਿਣ ਲੋਕ, ਇਹ ਕੋਈ ਜ਼ਰੂਰੀ ਨਹੀਂ ਹੈ ਕਿ ਲੋਕ ਕਹਿਣ।
ਹਾਂ। ਸੋ ਬਈ।
ਕਈ ਵਾਰ ਆਪਣੇ ਹੀ ਮਨ 'ਚ ਇਹ ਹੁੰਦਾ ਕਿ ਨਹੀਂ, ਮੇਰਾ ਰੰਗ ਸਾਫ਼ ਨਹੀਂ ਹੈ, ਮੈਂ ਮੋਟੀ ਹੈ, ਮੈਂ ਨਹੀਂ ਜਚੂਗੀ ਜਾਂ ਕੁਛ, ਇਹ ਗੱਲ ਹੈਗੀ ਹੈ।
ਹਾਂ। ਹੂੰ। ਨਹੀਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਚੀਜ਼ਾਂ ਬਾਰੇ ਆਪਾਂ ਨੂੰ ਹੁੰਦੀ ਹੈਗੀ। ਚਲੋ ਜਦੋਂ ਮੈਂ ਸਟਾਰਟਿੰਗ ਕੀਤੀ ਹੈਗੀ, ਚਲੋ ਮੈਨੂੰ ਵੀ ਪਹਿਲਾਂ ਪਹਿਲਾਂ ਹੁੰਦਾ ਸੀ ਵੀ ਨਹੀਂ ਨਹੀਂ, ਜਦੋਂ ਮੈਂ ਹੋਰ ਰੀਲਸ ਦੇਖਦੀ, ਨਹੀਂ ਉਹ ਜ਼ਿਆਦਾ ਸੋਹਣੀ ਆ ਉਵੇਂ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਮੈਂ ਸੋਚਿਆ ਵੀ ਨਹੀਂ, ਮੈਨੂੰ ਲੱਗਦਾ ਵੀ ਨਹੀਂ ਇੱਦਾਂ ਸੋਚਣਾ ਚਾਹੀਦਾ। ਦੇਖੋ ਆਪਾਂ ਨੇ ਕੰਮ ਕਰਨਾ ਹੈ ਨਾ, ਆਪਾਂ ਨੇ ਆਪਣਾ ਕੰਮ ਕਰਨਾ, ਮਿਹਨਤ ਆਪਾਂ ਨੇ ਕਰਨੀ ਆ।
ਹਾਂਜੀ।
ਸੋ ਆਪਾਂ ਨੂੰ ਇਹ ਚੀਜ਼ਾਂ ਸੋਚਣ ਦੀ ਤਾਂ ਲੋੜ ਹੈ ਨਹੀਂ, ਆਪਾਂ ਆਪਣਾ ਅੱਗੇ ਵਧੋ ਹੈ ਨਾ, ਆਪਣਾ ਕੰਮ ਵੱਲ ਧਿਆਨ ਦਿਓ।
ਹਾਂਜੀ।
ਅਤੇ ਬਾਕੀ ਚਲੋ ਹੈ ਨਾ।
ਜੇ ਆਪਾਂ ਕੰਮ ਕਰਦੇ ਰਹੀਏ ਤਾਂ ਤਰੱਕੀ ਰੱਬ ਦੇਖੋ ਜ਼ਰੂਰ ਦਿੰਦਾ, ਕਿਉਂਕਿ ਇਨਸਾਨ ਭੇਦਭਾਵ ਕਰ ਸਕਦਾ, ਮੇਰੇ ਖਿਆਲ 'ਚ ਰੱਬ ਤਾਂ ਨਹੀਂ ਕਰ ਸਕਦਾ ਕਿ ਇਹਦਾ ਰੰਗ ਸਾਫ਼ ਹੈ, ਇਹ ਮੋਟੀ ਹੈ, ਇਹ ਪਤਲੀ ਹੈ, ਇਹ ਰੱਬ ਤਾਂ ਨਹੀਂ ਦੇਖੋ ਦੇਖਦੇ।
ਹਾਂਜੀ ਹਾਂ, ਤਰੱਕੀ ਤਾਂ ਮਿਲਦੀ ਆ ਜੀ ਹੈ ਨਾ। ਹਾਂਜੀ ਹਾਂ, ਨਹੀਂ ਨਹੀਂ। ਨਹੀਂ ਨਹੀਂ ਜੀ। ਨਹੀਂ ਨਹੀਂ ਜੀ, ਇੱਦਾਂ ਦੀ ਤਾਂ ਕੋਈ। ਅਤੇ ਬਾਕੀ ਜਦੋਂ ਹੈ ਨਾ ਬੰਦੇ ਦੇ ਵਿੱਚ ਉਹ ਹੋਣਾ ਚਾਹੀਦਾ ਵੀ ਹਾਂ ਮੈਂ ਕਰ ਸਕਦਾ, ਬੰਦਾ ਜਦੋਂ ਮਿਹਨਤ ਕਰਦਾ ਫਿਰ ਮੈਂ ਕਹਿੰਦੀ ਹਾਂ ਵੀ ਰੱਬ ਕੁਛ ਨਹੀਂ ਲੁਕੋ ਕੇ ਰੱਖਦਾ ਹੈ ਨਾ।
ਹਾਂਜੀ। ਹਾਂਜੀ।
ਅਤੇ ਜਦੋਂ ਬੰਦਾ ਮਿਹਨਤ ਕਰਦਾ ਫਿਰ ਤਾਂ ਕੁਛ ਨਾ ਕੁਛ ਪਾ ਹੀ ਲੈਂਦਾ ਗਾ ਹੈ ਨਾ। ਬਾਕੀ ਜੇ ਆਪਾਂ ਇਹ ਚੀਜ਼ਾਂ ਵੱਲ ਧਿਆਨ ਦੇਣ ਲੱਗ ਗਏ ਫਿਰ ਆਪਾਂ, ਮੈਨੂੰ ਲੱਗਦਾ ਵੀ ਆਪਾਂ ਅੱਗੇ ਨਹੀਂ ਵੱਧ ਸਕਦੇ ਹੈਗੇ ਇਹ ਚੀਜ਼ਾਂ 'ਚ ਵਿੱਚ ਹੈ ਨਾ।
ਹਾਂਜੀ। ਹਾਂਜੀ।
ਜਦੋਂ ਆਪਾਂ ਸੋਚੀ ਜਾਈਏ ਆਪਣੇ ਵੱਲ ਵੀ ਹੈ ਨਾ ਨਹੀਂ ਇੱਦਾਂ ਇੱਦਾਂ, ਸੋ ਮੈਨੂੰ ਤਾਂ ਨਹੀਂ ਲੱਗਦਾ ਵੀ ਬੰਦਾ ਕੁਛ ਕਰ ਲੂਗਾ ਫਿਰ ਹੈ ਨਾ, ਜਦੋਂ ਆਪਾਂ ਇਹ ਚੀਜ਼ਾਂ ਵੱਲ ਹੀ ਧਿਆਨ ਦੇਈ ਗਏ।
ਹਾਂਜੀ। ਹਾਂਜੀ।
ਤਾਂ ਲੋਕਾਂ ਨੂੰ ਥੋੜ੍ਹਾ ਜਿਹਾ ਬਰੋਡ ਮਾਈਂਡਡ ਹੋਣਾ ਚਾਹੀਦਾ ਮੇਰੇ ਖਿਆਲ 'ਚ।
ਚਲੋ ਦੇਖੋ ਜੀ, ਬਾਕੀ ਸਭ ਦੀ ਆਪੋ ਆਪਣੀ ਸੋਚ ਹੈਗੀ ਹੈ ਨਾ, ਆਪੋ ਆਪਣੀ ਸੋਚ ਹੈਗੀ ਹੈ ਨਾ।
ਬਾਕੀ ਆਪਣੀ ਸੋਚ ਹੈ, ਹਾਂਜੀ।
ਆਪਾਂ ਹੁਣ ਜੇ ਕਹਿ ਦਈਏ ਆਪਾਂ ਸਾਰੀ ਦੁਨੀਆ ਨੂੰ ਉਹ ਕਰ ਲਈਏ ਹੈ ਨਾ, ਆਪਾਂ ਨਹੀਂ ਕਰ ਸਕਦੇ ਹੈਗੇ ਹੈ ਨਾ।
ਹਾਂਜੀ। ਹਾਂਜੀ।
ਆਪਾਂ ਨੂੰ ਫਿਰ ਅਗਲਾ ਕਹੂ ਤੁਸੀਂ ਜ਼ਿਆਦਾ ਸਿਆਣੇ ਹੋਏ ਇੱਦਾਂ ਇੱਦਾਂ ਹੈ ਨਾ। ਚਲੋ ਆਪਾਂ ਹਰ ਇੱਕ ਦੀ ਸੋਚ ਨਹੀਂ ਬਦਲ ਸਕਦੇ, ਆਪਦਾ ਆਪਦਾ ਨਜ਼ਰੀਆ ਦੇਖਣ ਦਾ, ਆਪਦੀ ਆਪਦੀ ਸੋਚ ਹੈਗੀ।
ਹਾਂਜੀ। ਤੁਸੀਂ ਇੰਨੀਆਂ ਰੀਲਾਂ ਬਣਾਈਆਂ, ਕਦੇ ਕੋਈ ਇਹੋ ਜਿਹੇ ਬੈਡ ਕਮੈਂਟਸ ਆਏ ਜਿਹਦੇ ਨਾਲ ਤੁਹਾਡਾ ਦਿਲ ਬਿਲਕੁਲ ਹੀ ਟੁੱਟ ਗਿਆ ਵੀ ਹੁਣ ਨਹੀਂ ਮੈਂ ਰੀਲਾਂ ਕਰਨੀਆਂ, ਇਹੋ ਜਿਹਾ ਕਦੇ ਸਮਾਂ ਆਇਆ?
ਕਮੈਂਟ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਮੈਂ ਸਟਾਰਟਿੰਗ ਕੀਤਾ ਗਾ ਕੰਮ ਸਟਾਰਟ, ਕਈ ਮੈਨੂੰ ਕਹਿ ਦਿੰਦੇ ਤੂੰ ਕਾਲੋ ਆ, ਤੂੰ ਕਿੱਦਾਂ ਹੈ ਨਾ, ਤੂੰ ਕੀ ਕਰਨਾ ਗਾ, ਸ਼ਕਲ ਦੇਖ ਆਪਣੀ। ਸੋ ਉਸ ਟਾਈਮ 'ਤੇ ਮੈਨੂੰ ਐ
ਨਹੀਂ, ਇਹ ਸਭ ਤੁਹਾਨੂੰ ਫੇਸ ਕਰਨਾ ਪਿਆ?
ਹਾਂਜੀ ਹਾਂ, ਮੈਂ ਤੁਹਾਨੂੰ ਦੱਸ ਰਹੀ ਹੈਗੀ। ਅਤੇ ਮੈਨੂੰ ਜਦੋਂ ਹੈ ਨਾ ਚਲੋ ਸੁਣਨ ਨੂੰ ਵੀ ਮਿਲਿਆ ਅਤੇ ਮੈਂ ਖੁਦ ਕਮੈਂਟ ਵਗੈਰਾ ਵੀ ਚਲੋ ਹੈ ਨਾ ਆਪਾਂ ਵੀਡੀਓ 'ਤੇ ਆ ਜਾਂਦੇ ਨੇ, ਆਪਾਂ ਦੇਖ ਲੈਂਦੇ ਹੈਗੇ।
ਫਿਰ ਤੁਸੀਂ ਕੀ ਐਕਸ਼ਨ ਲਿੱਤਾ?
ਅਤੇ ਫਿਰ ਮੈਨੂੰ ਪਹਿਲਾਂ ਤਾਂ ਮੈਨੂੰ ਲੱਗਿਆ ਵੀ ਨਹੀਂ ਹੈ ਨਾ ਵੀ ਵੀ ਕਿੱਦਾਂ ਲੋਕ ਹੈ ਨਾ ਆਪਾਂ ਨੂੰ, ਫਿਰ ਇੱਕ ਵਾਰ ਪਾਸੇ ਮਨ ਹੁੰਦਾ ਸੀ ਵੀ ਨਹੀਂ ਜੋ ਕਹਿੰਦਾ ਕਹੀ ਜਾਣ ਦੇ, ਇੱਕ ਪਾਸੇ ਮਨ ਹੁੰਦਾ ਸੀਗਾ ਵੀ ਹੈ ਨਾ ਵੀ ਕਿੱਦਾਂ ਦੇ ਲੋਕ ਨੇ ਹੈ ਨਾ, ਵੀ ਚਲੋ ਹੈ ਨਾ ਵੀ ਜੇ ਸ਼ਾਇਦ ਆਪਣੇ ਦੇ ਵਿੱਚ ਕੋਈ ਕਮੀ ਆ ਗਈ ਹੈ ਨਾ, ਤਾਂ ਹੀ ਆਪਾਂ ਨੂੰ ਕੋਈ ਕਹਿ ਰਿਹਾ ਗਾ ਲੋਕ।
ਨਹੀਂ ਦੇਖੋ, ਕਮੀ ਤਾਂ ਇਹ ਕੋਈ ਕਮੀ ਹੈ ਨਹੀਂ।
ਅਤੇ
ਇਹ ਉਹੀ ਗੱਲ ਹੈ ਕਿ ਰੱਬ ਨੇ ਤਾਂ ਦੇਖੋ ਕੋਈ ਭੇਦਭਾਵ ਨਹੀਂ ਕੀਤਾ ਹੈਗਾ, ਕਿਸੇ ਦਾ ਰੰਗ ਥੋੜ੍ਹਾ ਸਾਫ਼, ਕਿਸੇ ਦਾ ਥੋੜ੍ਹਾ ਜਿਹਾ ਨਹੀਂ ਸਾਫ਼।
ਨਹੀਂ ਨਹੀਂ। ਹਾਂਜੀ ਹਾਂ। ਅਤੇ ਜਦੋਂ ਫਿਰ ਹੈ ਨਾ ਇਹ ਦੁੱਖ ਹੁੰਦਾ ਸੀਗਾ ਵੀ ਹੈ ਨਾ ਸ਼ਾਇਦ ਆਪਾਂ ਨੂੰ ਅਗਲੇ ਨੇ ਹੈ ਨਾ ਕਿੱਦਾਂ ਇਹ ਚੀਜ਼ ਕਹਿ ਤੀ ਹੈ ਨਾ, ਅਤੇ ਇੱਕ ਪਾਸੇ ਮਨ ਹੁੰਦਾ ਸੀ ਵੀ ਨਹੀਂ ਛੱਡ ਰਹਿਣ ਦਿਉ ਹੈ ਨਾ, ਵੀ ਜੋ ਲੋਕ ਬੋਲਦੇ ਨੇ ਬੋਲੀ ਜਾਂਦੇ।
ਹਾਂਜੀ। ਫਿਰ ਤੁਸੀਂ ਇਹ ਸਾਰੇ ਕਮੈਂਟਸ ਨੂੰ ਪਿੱਛੇ ਕਰਦੇ ਹੋਏ ਆਪਣਾ ਕੰਮ ਦਾ ਧਿਆਨ ਦਿੱਤਾ।
ਹਾਂਜੀ ਹਾਂ, ਮੈਨੇ ਆਪਣਾ ਕੰਮ ਜਾਰੀ ਰੱਖਿਆ ਵੀ ਨਹੀਂ ਚਲੋ ਕੋਈ ਗੱਲ ਨਹੀਂ, ਜਿਹੜਾ ਬੋਲਦਾ ਬੋਲੀ ਜਾਣ ਦਿਓ ਹੈ ਨਾ, ਚਲੋ ਆਪਾਂ ਆਪਣੀ ਮਿਹਨਤ ਆ ਗਈ ਕਰੀ ਜਾਂਦੇ ਹਾਂ ਹੈ ਨਾ, ਕਦੇ ਤਾਂ ਰੱਬ ਸੁਣੂਗਾ ਹੀ।
ਹਾਂਜੀ। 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 ਅੱਜ ਤੁਹਾਡੇ ਇੰਨੇ ਫੋਲੋਅਰ ਨੇ, ਤੁਹਾਨੂੰ ਇੰਨੇ ਲੋਕ ਜਾਣਦੇ ਨੇ, ਇਹ ਉਹਨਾਂ ਲਈ ਇੱਕ ਮੂੰਹ 'ਤੇ ਚਪੇੜ ਹੈ ਜਿਹੜੇ ਕਹਿੰਦੇ ਸੀ ਕਿ ਤੂੰ ਕੀ ਕਰ ਸਕਦੀ ਹੈ, ਤੇਰਾ ਰੰਗ ਸਾਫ਼ ਨਹੀਂ ਹੈਗਾ।
ਹੂੰ। ਹਾਂਜੀ। ਹਾਂਜੀ, ਚਲੋ ਦੇਖੋ ਜੀ ਆਪਾਂ ਨੇ ਤਾਂ ਹੈ ਨਾ ਕੀ ਹੈ ਨਾ ਅਗਲੇ ਨੂੰ ਕਹਿਣਾ, ਚਲੋ ਅਗਲੇ ਦੀ ਸੋਚ ਹੈ ਨਾ, ਅਗਲੇ ਦੀ ਸੋਚ, ਅਗਲੇ ਨੇ ਕਹਿਣ ਵਾਲੇ ਨੇ ਕਹਿ ਤਾ।
ਨਹੀਂ ਹਾਂ, ਚਲੋ ਆਪਾਂ ਤਾਂ ਕੀ ਕਹਿ ਸਕਦੇ ਹਾਂ। ਹਾਂਜੀ।
ਚਲੋ ਜੇ ਮੈਂ ਆਪਣੀ ਮਿਹਨਤ ਕੀਤੀ ਸੀ ਹੈ ਨਾ, ਰੱਬ ਨੇ ਮੈਨੂੰ ਦਿੱਤਾ ਵੀ ਬਹੁਤ ਕੁਝ ਹੈਗਾ ਹੈ ਨਾ।
ਹਾਂਜੀ। ਹਾਂਜੀ।
ਦੇਖੋ ਮੇਰੀ ਇੱਕ ਚੰਗੀ ਫੇਸ ਵੈਲਿਊ, ਲੋਕ ਮੈਨੂੰ ਜਾਣਦੇ ਨੇ, ਮਾਣ ਸਤਿਕਾਰ ਪਿਆਰ ਮਿਲਦਾ ਬਹੁਤ ਲੋਕਾਂ ਤੋਂ। ਸੋ ਬਈ ਮੈਂ ਬਹੁਤ ਧੰਨਵਾਦ ਆਗੀ ਸਾਰਿਆਂ ਦੀ, ਅਤੇ ਇੰਨੀ ਮਤਲਬ ਰਿਸਪੈਕਟ ਮਿਲਦੀ ਹੈਗੀ ਲੋਕਾਂ ਤੋਂ।
ਹਾਂਜੀ।
ਅਤੇ ਬਾਕੀ ਹੈ ਨਾ ਜੇ ਆਪਾਂ ਲੋਕਾਂ ਦੀ ਸੁਣਨ ਲੱਗ ਜਾਂਦੇ ਫਿਰ ਤਾਂ ਮੈਨੂੰ ਲੱਗਦਾ ਆਪਾਂ ਕੁਛ ਕਰ ਨਾ ਪਾਉਂਦੇ ਹੈ ਨਾ, ਇਹ ਚੀਜ਼ ਹੈ ਜੀ।
ਹਾਂਜੀ। YouTube 'ਤੇ ਤੁਸੀਂ ਕਿਸ ਤਰ੍ਹਾਂ ਦੀ ਵੀਡੀਓਜ਼ ਪਾਉਂਦੇ ਹੋ?
YouTube 'ਤੇ ਆਪਾਂ ਨੋਰਮਲ ਵੀਡੀਓ ਹੀ ਕਰਦੇ ਹਾਂ, ਘਰੇਲੂ ਵੀਡੀਓ, ਜਿਵੇਂ ਆਪਣੇ ਆਮ ਪਰਿਵਾਰਾਂ ਦੇ ਵਿੱਚ ਹੈ ਨਾ ਫੈਮਿਲੀ ਮੈਟਰ ਚੱਲਦੇ ਨੇਗੇ, ਇੱਦਾਂ ਦੀ ਵੀਡੀਓਜ਼ ਕਰਦੇ ਆਂਗੇ ਹੁਣ ਆਪਾਂ।
ਹਾਂਜੀ। ਠੀਕ ਹੈ ਜੀ। ਸ਼ੋਰਟ ਮੂਵੀਜ਼ 'ਚ ਵੀ ਕੰਮ ਕਰਦੇ ਹੋ?
ਹਾਂਜੀ ਹਾਂ।
ਅਤੇ ਅੱਗੇ ਵੀ ਤੁਹਾਡੇ ਪ੍ਰੋਜੈਕਟ ਚੱਲਦੇ ਰਹਿਣਗੇ?
ਹਾਂਜੀ ਹਾਂ, ਅੱਗੇ ਵੀ ਕੰਮ ਕਰੀ ਜਾਂਦੇ ਹੈਗੇ, ਚਲੋ ਹੈ ਨਾ ਮਾਲਕ ਤਰੱਕੀਆਂ ਬਖਸ਼ੇ ਅਤੇ ਅੱਗੇ ਕੰਮ ਚੱਲਦਾ ਰਹੂਗਾ ਹੈ ਨਾ, ਕਰ ਰਹੇ ਆਪਾਂ ਹੁਣ ਵੀ ਅੱਗੇ ਵਧੀਆ ਕਰ ਰਹੇ ਹੈਗੇ ਅਤੇ ਅੱਗੇ ਵੀ ਕਰਦੀ ਰਹਾਂਗੇ।
ਹਾਂਜੀ। ਹਾਂਜੀ ਹਾਂ, ਹਾਂਜੀ। ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਆਪਣੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਤਾਂ ਇਹ ਕਹਿਣਾ ਚਾਹੂੰਗੀ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਗਾ। ਇੱਦਾਂ ਹੀ ਪਿਆਰ ਸਤਿਕਾਰ ਬਣਾਏ ਰੱਖਿਓ ਆਪਣਾ ਅਤੇ ਨਵੀਆਂ ਵੀਡੀਓਜ਼ ਆਉਣ ਆਉਂਦੀਆਂ ਰਹਿਣਗੀਆਂ ਤੁਹਾਡੇ ਲਈ ਮੇਰੀਆਂ। ਸੋ ਧੰਨਵਾਦ।